ਕੁਛ ਲੋਕ, ਕੁਛ ਮੇਰੇ ਵੀਰ ਭੈਣ ਭਰਾ ਕਮੈਂਟ ਕਰਦੇ ਨੇ, ਕਹਿੰਦੇ ਕਿ ਤੈਨੂੰ ਕੋਈ ਕਹਿਣ ਦਾ ਮਤਲਬ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿੰਦਾ ਤੇ ਤੁਹਾਨੂੰ ਨਫ਼ਰਤ ਹੈ ਭਗਤ ਸ਼ਬਦ ਤੋਂ। ਨਹੀਂ, ਮੈਨੂੰ ਭਗਤ ਸ਼ਬਦ ਤੋਂ ਨਫ਼ਰਤ ਨਹੀਂ ਹੈਗੀ। ਮੈਨੂੰ ਉਹਨਾਂ ਲੋਕਾਂ ਤੋਂ ਹੈਰਾਨਗੀ ਆਉਂਦੀ ਆ ਜਿਨ੍ਹਾਂ ਦੀ ਔਕਾਤ ਜਿਨ੍ਹਾਂ ਦੀ ਔਕਾਤ ਸਤਿਗੁਰੂ ਰਵਿਦਾਸ ਮਹਾਰਾਜ ਦੇ ਲਾਗੇ ਢੁੱਕਣ ਦੀ ਨਹੀਂ ਹੈਗੀ, ਉਹ ਭਗਤ ਕਹਿ ਰਹੇ ਆ। ਭਗਤ ਕਹਿਣ ਵਾਸਤੇ ਭਗਤ ਕਹਿਣ ਵਾਸਤੇ ਕਿਰਤ ਕਰੋ। ਜਿਹਨੇ ਭਗਤ ਕਹਿਣਾ ਆ, ਜਿਹੜਾ ਭਗਤ ਕਹਿ ਸਕਦਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹ ਭਗਤ ਕਹਿ ਸਕਦਾ ਜਿਹਨੂੰ ਇਹਨਾਂ ਤਿੰਨਾਂ ਸਿਧਾਂਤਾਂ ਦਾ ਪਤਾ ਆ। ਪਰ ਜੇ ਹਰਾਮੀ ਕਿਸਮ ਦੇ ਲੋਕ, ਗੁੰਡੇ ਕਿਸਮ ਦੇ ਲੋਕ, ਜਿਹੜੇ ਛਲ ਕਪਟ ਨਾਲ ਭਰੇ ਹੋਏ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਭਰੇ ਹੋਏ ਆ, ਜੇ ਉਹ ਹਰਾਮੀ ਹਰਾਮਪੁਣਾ ਕਰਨਗੇ ਤੇ ਗੁਰੂ ਸਾਹਿਬ ਨੂੰ ਭਗਤ ਕਹਿਣਗੇ, ਤਾਂ ਫਿਰ ਰਾਜ ਕੌਲ ਨੀਚ ਚੁੱਪ ਨਹੀਂ ਰਹੂਗਾ, ਉਹਨਾਂ ਦੀ ਔਕਾਤ ਉਹਨਾਂ ਨੂੰ ਚੇਤੇ ਕਰਾਉਂਦਾ ਰਹੂਗਾ। ਸਮਝ ਆ ਰਹੀ ਮੈਂ ਕੀ ਕਹਿ ਰਿਹਾ? ਜੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਬਾਣੀ ਦੇ ਵਿੱਚ ਭਗਤ ਲਿਖਿਆ, ਕਿਉਂਕਿ ਉਹ ਆਪਣਾ ਆਪ ਬਾਹਰ ਗਏ, ਬਾਹਰ ਕੇ ਗਏ ਨੇ ਬਾਣੀ ਤੋਂ, ਨਾ ਕਿ ਸਾਡੇ ਵਾਂਗੂ ਛਲ ਕਪਟ ਨਾਲ ਭਰੇ ਹੋਏ ਸੀ। ਜੇ ਉਹ ਭਗਤ ਲਿਖਦੇ ਨੇ ਤੇ ਭਗਤ ਦੇ ਕਰਮ ਦੱਸਦੇ ਨੇ। ਸਾਡੇ ਬੇਸ਼ਰਮ ਸਿਰਫ ਭਗਤ ਹੀ ਲਿਖਦੇ ਆ ਬਸ, ਉਹਨਾਂ ਦੇ ਕਰਮ ਨਹੀਂ ਦੱਸਦੇ। ਨਾ ਉਹਨਾਂ ਦੇ ਕਰਮ ਦੱਸਦੇ ਆ ਵੀ ਕੀ ਕੀਤੇ ਉਹਨਾਂ ਨੇ, ਸਿਰਫ ਤੇ ਸਿਰਫ ਭਗਤ ਤੇ ਜ਼ੋਰ ਦਿੱਤਾ ਹੋਇਆ। ਆਹ ਬਾਣੀ ਆਹ ਕਹਿ ਰਹੀ ਹੈ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਜਿੰਨੇ ਵੀ ਬੇਸ਼ਰਮ, ਜਿੰਨੇ ਵੀ ਬੇਸ਼ਰਮ ਟੋਲਾ, ਉਹਨਾਂ ਟੋਲਾ ਕਹੂੰਗਾ, ਜਿਹੜੇ ਪ੍ਰਮਾਣ ਨੇ, ਜਿਹੜੇ ਬਾਣੀ ਨੂੰ ਬਾਣੀ ਦੇ ਅਰਥ ਕਰਨ ਵਾਸਤੇ ਪ੍ਰਮਾਣ ਨੇ, ਤੇ ਉਹਨਾਂ ਨੂੰ ਲੋਕ ਪੂਜਦੇ ਨੇ ਕੀ ਕਿ ਇਹ ਬਾਣੀ ਦਾ ਪ੍ਰਚਾਰ, ਬਾਣੀ ਦੀ ਕਥਾ ਬਹੁਤ ਵਧੀਆ ਕਰਦੇ ਨੇ। ਜਦੋਂ ਉਹ ਭਗਤ ਲਿਖਦੇ ਆ ਨਾ, ਫਿਰ ਫਿਰ ਮੈਂ ਰਾਜ ਕੌਲ ਨੀਚ ਉਹਨਾਂ ਨੂੰ ਉਹਨਾਂ ਦੀ ਔਕਾਤ ਦੋਣ ਦੋਣ ਵਾਸਤੇ, ਔਕਾਤ ਯਾਦ ਦੋਣ ਵਾਸਤੇ ਵੀ ਤੁਹਾਡੀ ਔਕਾਤ ਸਿਰਫ ਸਿਰਫ ਤੇ ਸਿਰਫ ਤੁਹਾਡੀ ਔਕਾਤ ਨਹੀਂ ਤੁਸੀਂ ਭਗਤ ਕਹਿ ਸਕੋ। ਤੁਸੀਂ ਦਸ਼ਮੇਸ਼ ਪਿਤਾ ਦੇ ਬਰਾਬਰ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਦੇ ਬਰਾਬਰ ਨਹੀਂ ਹੋ ਸਕਦੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਸਾਹਿਬ ਉਹਨਾਂ ਨੂੰ ਭਗਤ ਕਹਿ ਲਿਖ ਕੇ ਦੱਸਦੇ ਸੀ ਵੀ ਕਿਹਦੇ ਭਗਤ ਆਏ ਔਰ ਇਹ ਕੌਣ ਨੇ ਲੋਕ, ਇਹ ਸਮਾਜ ਵਾਸਤੇ ਕੀ ਕਰਦੇ ਸੀ। ਜਿਨ੍ਹਾਂ ਨੇ ਸਮਾਜ ਬਾਰੇ ਡੱਕਾ ਨਹੀਂ ਤੋੜਿਆ, ਜਿਨ੍ਹਾਂ ਲੋਕਾਂ ਨੇ ਅੱਜ ਤੱਕ ਸਿਰਫ ਤੇ ਸਿਰਫ ਨਫ਼ਰਤ ਫੈਲਾਈ ਆ, ਸਿਰਫ ਤੇ ਸਿਰਫ ਗੁਲਾਮ, ਬ੍ਰਾਹਮਣ ਦੇ ਗੁਲਾਮ ਹੋ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਰਥ ਕੀਤੇ ਨੇ, ਬ੍ਰਾਹਮਣ ਦੇ ਗੁਲਾਮ ਹੋ ਕੇ ਬ੍ਰਾਹਮਣ ਦੀਆਂ ਕਿਤਾਬਾਂ ਦੇ ਨਾਲ ਇਤਿਹਾਸ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਇਤਿਹਾਸ ਲਿਖ ਦਿੱਤੇ, ਲਾਗੇ ਹੋਰ ਗ੍ਰੰਥ ਘੜ ਕੇ ਰੱਖ ਦਿੱਤੇ। ਉਹ ਹੁਣ ਦੱਸਣਗੇ ਸਾਨੂੰ ਕਿ ਮੈਂ ਭਗਤਾਂ ਤੋਂ ਨਫ਼ਰਤ ਕਰਦਾ, ਮੈਨੂੰ ਭਗਤ ਸ਼ਬਦ ਤੋਂ ਨਫ਼ਰਤ ਨਹੀਂ, ਮੈਨੂੰ ਜਿਹੜੇ ਭਗਤ ਕਹਿੰਦੇ ਨੇ ਉਹਨਾਂ ਤੋਂ ਨਫ਼ਰਤ ਆ। ਮੈਨੂੰ ਪਤਾ ਹੈ ਕਿ ਭਗਤ ਸ਼ਬਦ ਹੈ ਕੀ ਆ। ਜੇ ਕਬੀਰ ਸਾਹਿਬ ਕਹਿੰਦੇ ਆਦ ਜੁਗਾਦੀ ਸਗਲ ਭਗਤ, ਤੇ ਮੈਨੂੰ ਇਹ ਵੀ ਪਤਾ ਆ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਫਿਰ ਮੈਂ ਕਹਿ ਰਿਹਾ ਇਸ ਸਿਸਟਮ ਨੂੰ ਸਮਝਣਾ ਚੰਗੇ ਰਹੋਗੇ। ਆਪਣੀ ਔਕਾਤ 'ਚ ਰਹਿ ਕੇ ਕੰਮ ਕਰੋ। ਜਿਹੜੀ ਤੁਹਾਡੀ ਔਕਾਤ ਆ, ਤੁਹਾਡੀ ਔਕਾਤ ਸਿਰਫ ਆਪਣੇ ਬੱਚੇ ਪਾਲਣ ਤੱਕ, ਤੁਹਾਡੀ ਔਕਾਤ ਸਿਰਫ ਆਪਣੀਆਂ ਬੈਂਕਾਂ ਭਰਨ ਤੱਕ, ਤੁਹਾਡੀ ਔਕਾਤ ਸਿਰਫ ਜ਼ਮੀਨਾਂ ਖਰੀਦਣ ਤੱਕ, ਤੁਹਾਡੀ ਔਕਾਤ ਸਿਰਫ ਗੁਰੂ ਘਰ ਦੀਆਂ ਜ਼ਮੀਨਾਂ ਦੂਜੇ ਨੂੰ ਸਸਤੀਆਂ ਕਿੱਦਾਂ ਦੇਣੀਆਂ, ਠੇਕੇ ਤੇ ਕਿੱਦਾਂ ਦੇਣੀਆਂ, ਸਿਰਫ ਤੁਹਾਡੀ ਔਕਾਤ ਇਹ ਆ। ਹੋਰ ਤੁਹਾਡੀ ਔਕਾਤ ਕੋਈ ਨਹੀਂ ਹੈਗੀ ਬਾਣੀ ਦੇ ਮੁਤਾਬਕ। ਮੈਂ ਜਾਣਦਾ ਸਾਰਾ ਤੁਹਾਨੂੰ ਕਿ ਤੁਸੀਂ ਕਿੱਥੇ ਤੱਕ ਪ੍ਰਚਾਰ ਕਰਦੇ ਹੋ। ਅੱਜ ਤੱਕ ਤੁਸੀਂ ਸੱਚ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸੱਚ ਅੰਦਰ ਹੈ ਕੀ ਆ। ਤੁਹਾਨੂੰ ਕਿਉਂ ਨਹੀਂ ਸਮਝ ਆਈ? ਇੱਕ ਅਨਪੜ੍ਹ ਬੰਦੇ ਨੂੰ ਸਮਝ ਆ ਸਕਦੀ ਆ, ਤੁਹਾਨੂੰ ਕਿਉਂ ਨਹੀਂ ਸਮਝ ਆਈ? ਕਬੀਰ ਸਾਹਿਬ ਕਹਿੰਦੇ ਆ ਰਾਵਣ ਮੂਰਖ ਕਿਆ ਲੈ ਗਿਆ, ਤੇ ਗੁਰੂ ਰਾਮਦਾਸ ਜੀ ਆਪਣੇ ਆਪ ਨੂੰ ਮੂਰਖ ਦੱਸਦੇ ਨੇ। ਪੰਡਤ ਸਿਮਰਤ ਸ਼ਾਸਤਰ ਪੜ੍ਹਿਆ, ਜੋਗੀ ਗੋਰਖ ਗੋਰਖ ਕਰਿਆ, ਮੈਂ ਮੂਰਖ ਹਰ ਹਰ ਪੜ੍ਹਿਆ। ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਕਿਉਂਕਿ ਤੁਸੀਂ ਬ੍ਰਾਹਮਣ ਦੀ ਗੁਲਾਮੀ ਸਵੀਕਾਰ ਕਰਕੇ ਸਿਰਫ ਤੇ ਸਿਰਫ ਇਹਨਾਂ ਨੂੰ ਸਤਿਗੁਰ ਕਬੀਰ ਜੀ, ਨਾਮਦੇਵ ਜੀ, ਸਧਨਾ ਜੀ, ਸੈਨ ਜੀ ਨੂੰ ਨੀਵੇਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਇੱਕ ਨਹੀਂ, ਜਿੰਨੇ ਵੀ ਤੁਸੀਂ ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਵੀ ਜਿਹੜੇ ਪੱਗ ਬੰਨ੍ਹ ਕੇ ਲੋਕ ਜਿਸ ਟਾਈਮ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਨਾਮਦੇਵ ਜੀ, ਸਧਨਾ ਜੀ, ਸੈਨ ਜੀ, ਰੱਬ ਪ੍ਰਗਾਸ ਰਜਨੀ ਜਥਾ ਜਾਣਨ ਸਭ ਸੰਸਾਰ ਜਦੋਂ ਪ੍ਰਚਾਰ ਕਰਦੇ ਸੀ, ਉਦੋਂ ਉਸ ਵੇਲੇ ਉਸ ਟਾਈਮ ਰਾਜੇ ਜਿਹੜੇ ਸਿਰਫ ਪੱਗ ਬੰਨ੍ਹਦੇ ਸੀ, ਰਾਜੇ ਪੱਗ ਬੰਨ੍ਹ ਕੇ ਬ੍ਰਾਹਮਣ ਦੇ ਚਰਨਾਂ 'ਚ ਝੁਕਦੇ ਸੀ। ਤੁਸੀਂ ਅੱਜ ਕਿਉਂ ਨਹੀਂ ਸਵੀਕਾਰ ਕਰਦੇ ਕਿ ਤੁਸੀਂ ਬ੍ਰਾਹਮਣ ਦੇ ਚਰਨਾਂ 'ਚ ਝੁਕੇ ਹੋਏ ਹੋ, ਬ੍ਰਾਹਮਣ ਦੀ ਗੁਲਾਮੀ ਕਰਦੇ ਹੋ ਤੁਸੀਂ, ਬ੍ਰਾਹਮਣ ਦੇ ਮੁਤਾਬਕ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਕਰ ਦਿੱਤੇ, ਤੁਸੀਂ ਕਿਉਂ ਨਹੀਂ ਸਵੀਕਾਰ ਕਰਦੇ? ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ, ਤੁਹਾਡੀ ਔਕਾਤ ਨਹੀਂ ਹੈਗੀ ਭਗਤ ਕਹਿਣ ਦੀ, ਤੁਸੀਂ ਨਾ ਕਹੋ। ਇਸ ਕਰਕੇ ਮੈਂ ਤੁਹਾਨੂੰ ਰੋਕ ਰਿਹਾ। ਭਗਤ ਕਹਿਣ ਤੋਂ ਪਹਿਲਾਂ ਭਗਤ ਨੂੰ ਸਮਝਣਾ ਪੈਣਾ, ਭਗਤੀ ਨੂੰ ਸਮਝਣਾ ਪੈਣਾ, ਭਗਤਾਂ ਕੀ ਚਾਲ ਨਿਰਾਲੀ ਨੂੰ ਸਮਝਣਾ ਪੈਣਾ। ਸਹੀ ਤੁਧ ਨੂੰ ਗਾਵਣ ਜੋ ਤੁਧ ਭਾਵਣ ਉੱਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਣ ਸੇਵਾ ਚਿਤਨ ਆਵਣ ਨਾਨਕ ਕਿਆ ਵਿਚਾਰੇ, ਇਹਨੂੰ ਸਮਝਣਾ ਪੈਣਾ। ਪਰ ਤੁਸੀਂ ਨਹੀਂ ਸਮਝਦੇ, ਤੁਸੀਂ ਸਮਝਾਉਣ ਤੁਰ ਪੈਂਦੇ ਹੋ ਮੈਨੂੰ। ਮੈਂ ਇਸ ਕਰਕੇ ਕਹਿ ਰਿਹਾ ਕਿ ਤੁਹਾਡੀ ਔਕਾਤ ਨਹੀਂ, ਬੰਦੇ ਬਣ ਜਾਓ, ਚੰਗੇ ਰਹੋਗੇ। ਨਾ ਤੁਸੀਂ ਗੁਰੂ ਨਾਨਕ ਨੂੰ ਸਮਝਿਆ, ਨਾ ਤੁਸੀਂ ਗੁਰੂ ਗੋਬਿੰਦ ਸਾਹਿਬ ਨੂੰ ਸਮਝਿਆ। ਜੇ ਤੁਸੀਂ ਸਮਝਿਆ, ਸਿਰਫ ਤੇ ਸਿਰਫ ਸਿਰਫ ਤੇ ਸਿਰਫ ਧੰਦਾ ਕਰਨ ਵਾਲੇ ਬ੍ਰਾਹਮਣ ਦੀ ਸੋਚ ਨੂੰ ਆਪਣੇ ਦਿਮਾਗ 'ਚ ਪਾ ਕੇ ਉਹੀ ਧੰਦਾ ਤੁਸੀਂ ਕਰ ਰਹੇ ਹੋ ਬਾਣੀ ਤੇ। ਇੱਕ ਨਹੀਂ, ਸਾਰਿਆਂ ਦੇ ਇਹ ਹਾਲਾਤ ਨੇ। ਤੇ ਤੁਸੀਂ ਦੱਸਦੇ ਮੈਨੂੰ ਕਿ ਤੈਨੂੰ ਭਗਤ ਸ਼ਬਦ ਤੋਂ ਨਫ਼ਰਤ ਹੈ। ਮੈਨੂੰ ਭਗਤ ਸ਼ਬਦ ਤੋਂ ਨਫ਼ਰਤ ਨਹੀਂ, ਮੈਨੂੰ ਉਹਨਾਂ ਗੁੰਡਿਆਂ ਤੋਂ ਨਫ਼ਰਤ ਹੈ ਜਿਹੜੇ ਭਗਤ ਭਗਤ ਕਰਦੇ ਨੇ। ਮੈਨੂੰ ਫਿਰ ਉਹਨਾਂ ਦੀ ਔਕਾਤ ਯਾਦ ਕਰਾਉਣੀ ਪੈਂਦੀ ਆ। ਤੁਹਾਡੀ ਔਕਾਤ, ਤੁਹਾਡੀ ਔਕਾਤ, ਤੁਹਾਡੇ ਵਰਗੇ ਲੋਕ ਉਹਨਾਂ ਜੁੱਤੀ ਦੇ ਲਾਗੇ ਨਹੀਂ ਬਹਿ ਸਕਦੇ ਸੀ। ਉਹਨਾਂ ਦੀ ਜੁੱਤੀ ਦੇ ਲਾਗੇ ਬਹਿਣਾ ਵੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ। ਕਪਟਾਂ ਨਾਲ ਭਰੇ ਹੋਏ ਲਿਖਣਗੇ ਭਗਤ, ਬਾਣੀ 'ਚ ਲਿਖਿਆ ਉਹਦਾ ਭਗਤ ਲਿਖੋ, ਭਗਤਾਂ ਕੀ ਚਾਲ ਨਿਰਾਲੀ, ਪਤਾ ਲੱਗੇ ਲੋਕਾਂ ਨੂੰ। ਲਿਖੋ ਸਹੀ ਤੁਧ ਨੂੰ ਗਾਵਣ ਜੋ ਤੁਧ ਭਾਵਨ ਉੱਤੇ ਤੇਰੇ ਭਗਤ ਰਸਾਲੇ ਲਿਖਿਆ ਕਰੋ ਪੋਸਟਰਾਂ ਉੱਤੇ।
ਕਿਉਂ ਨਹੀਂ ਲਿਖਦੇ ਕਿ ਗੁਰੂ ਨਾਨਕ ਨੇ ਇਸ ਸ਼ਬਦ ਨੂੰ ਸਵੀਕਾਰ ਕੀਤਾ, ਭਗਤਾਂ ਦੀ ਸੋਚ ਨੂੰ ਸਵੀਕਾਰ ਕੀਤਾ? ਗੁਰੂ ਨਾਨਕ ਦੇ ਘਰ ਦੇ ਵਿੱਚ ਖੱਤਰੀ ਕਸ਼ਤਰੀ ਕਾ ਪੂਥੋਂ ਬ੍ਰਾਹਮਣ ਕਾ ਨਹੀਂ। ਗੁਰੂ ਗੋਬਿੰਦ ਸਾਹਿਬ ਜਾਣ ਲੱਗੇ ਕਹਿ ਗਏ ਨੇ ਕਿ ਮੈਂ ਕਸ਼ਤਰੀ ਦਾ ਪੁੱਤਰ ਹਾਂ, ਮੈਂ ਬ੍ਰਾਹਮਣ ਦਾ ਨਹੀਂ। ਤੇ ਤੁਸੀਂ ਅੱਜ ਬ੍ਰਾਹਮਣ ਦੇ ਪੁੱਤਰ ਬਣ ਕੇ ਭੁਗਤਦੇ ਹੋ। ਦੱਸੋ ਮੈਨੂੰ ਕਦੋਂ ਨਹੀਂ ਭੁਗਤਦੇ ਤੁਸੀਂ? ਇੱਕ ਕਰਮ, ਇੱਕ ਕਰਮ ਮੱਥੇ ਲਾ ਦਿਓ। ਸਤਿਗੁਰੂ ਰਵਿਦਾਸ ਮਹਾਰਾਜ ਲਿਖਦੇ ਨੇ ਬਾਣੀ ਦੇ ਵਿੱਚ, ਖੱਟ ਕਰਮ ਕੁੱਲ ਸੰਯੁਕਤ ਹੈ। ਜਿਹੜੇ ਲੋਕ ਕਰਮਾਂ ਦਾ ਖੱਟਿਆ ਖਾਂਦੇ ਨੇ, ਕਰਮ ਦਾ ਲੋਕਾਂ ਦੇ ਉੱਤੇ ਥੋਪ ਕੇ ਤੁਹਾਡੇ ਕਰਮ ਮਾੜੇ ਤੇ ਸਾਡੇ ਕਰਮ ਚੰਗੇ, ਸਾਡੇ ਕਰਮ ਚੰਗੇ ਅਸੀਂ ਤਾਂ ਬ੍ਰਾਹਮਣ ਆ, ਤੁਹਾਡੇ ਕਰਮ ਮਾੜੇ ਤੁਸੀਂ ਤਾਂ ਨੀਚ ਆ। ਗੁਰੂ ਨਾਨਕ ਕਹਿੰਦਾ ਬੇਸ਼ਰਮੋ, ਜੇ ਤੁਸੀਂ ਇਹਨਾਂ ਨੂੰ ਨੀਚ ਕਹਿੰਦੇ ਆ ਤਾਂ ਮੈਂ ਤਾਂ ਹੈ ਹੀ ਨੀਚ ਆ, ਮੈਂ ਇਹਨਾਂ ਦੇ ਚਰਨਾਂ 'ਚ ਬਹਿ ਗਿਆ, ਹੁਣ ਤਾਂ ਮੈਂ ਨੀਚਾਂ ਤੋਂ ਵੀ ਨੀਚ ਹੋ ਗਿਆ। ਨੀਚਾ ਅੰਦਰ ਨੀਚਾ ਨੀਚੀ ਹੁਆ ਨੀਚ ਨਾਨਕ ਤੇ ਕੈ ਸੰਗ ਸਾਥ ਵੱਡਿਆ ਸੋ ਕੈ ਰੀਸ। ਤੁਸੀਂ ਗੱਲਾਂ ਕਰਦੇ ਹੋ ਬਾਣੀ ਦੀਆਂ, ਔਕਾਤ ਤੁਹਾਡੀ। ਗੁਰੂ ਨਾਨਕ ਸਾਹਿਬ ਲਿਖਦੇ ਨਾ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਔਕਾਤ ਤੁਹਾਡੀ ਕੁੱਤਿਆਂ ਵਾਲੀ, ਤੇ ਗੱਲ ਕਰੋਗੇ ਤੁਸੀਂ ਰਾਜਾ ਹਰੀਚੰਦਰ ਵਾਲੀ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ, ਲੱਭ ਕੁੱਤਾ ਕੂੜ ਚੂੜਾ ਸਿਰੇ ਦੇ ਲੋਭੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਨਾ ਸਮਝਾਓ ਭਗਤ ਕੀ ਆ, ਪਰ ਮੈਂ ਉਹਨਾਂ ਕੁੱਤਿਆਂ ਨੂੰ ਜ਼ਰੂਰ ਰੋਕੂੰਗਾ ਜਿਹੜੇ ਕੁੱਤੇ ਲੋਭੀ, ਪਖੰਡੀ, ਕਰਪਟੀ, ਗੁਲਾਮ। ਮੈਂ ਉਹਨਾਂ ਕੁੱਤਿਆਂ ਨੂੰ ਜ਼ਰੂਰ ਰੋਕੂੰਗਾ ਵੀ ਤੁਸੀਂ, ਤੁਹਾਨੂੰ ਕੋਈ ਹੱਕ ਨਹੀਂ ਭਗਤ ਲਿਖੋ ਤੁਸੀਂ। ਬਾਣੀ 'ਚ ਲਿਖਿਆ, ਮੈਂ ਫਿਰ ਕਹਿੰਦਾ ਇੱਕ ਜਗ੍ਹਾ ਨਹੀਂ, ਬਹੁਤ ਜਗ੍ਹਾ। ਸਮਝ ਲਓ ਪਹਿਲਾਂ, ਫਿਰ ਮੈਂ ਕਹਿ ਰਿਹਾ ਵਾਰ-ਵਾਰ, ਉਹ ਕੰਮ ਨਾ ਕਰੋ ਕਿ ਮੈਨੂੰ ਕੁਝ ਹੋਰ ਬੋਲਣਾ ਪੈ ਜਾਵੇ। ਬਾਣੀ, ਮੈਂ ਬਾਣੀ ਤੋਂ ਬਾਹਰ ਕਦੀ ਨਹੀਂ ਬੋਲਦਾ। ਬਾਣੀ ਦੇ ਜਿਹੜੇ ਅਰਥ ਨੇ ਨਾ, ਅਰਥ ਤੁਹਾਡੀ ਇੱਕ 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 ਜਿਹੜੀ ਢਿਮਰੀ ਕਦੀ ਖੁੱਲਦੀ ਕਦੀ ਢਿੱਲੀ ਹੁੰਦੀ ਹੈ, ਨਟ ਦਿਮਾਗ ਦਾ ਨਹੀਂ ਖੁੱਲਦਾ ਕਦੀ ਢਿੱਲਾ ਹੁੰਦਾ। ਮੈਂ ਉੱਤੇ ਕੰਮ ਕਰਦਾ।
ਮੈਂ ਤੁਹਾਡੇ ਵਾਂਗੂ ਬ੍ਰਾਹਮਣ ਦਾ ਪਿੱਠੂ ਨਹੀਂ ਹੈਗਾ। ਮੈਂ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਦਾ ਜਿਹੜਾ ਮੈਨੂੰ ਬਾਣੀ 'ਚ ਦੱਸਿਆ ਅਕਾਲ ਪੁਰਖ, ਮੈਂ ਉਹਨੂੰ ਮੰਨਦਾ। ਤਾਂ ਜਿਹੜਾ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਨਾ, ਰੱਬ ਪ੍ਰਗਾਸ, ਰੱਬ ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ, ਮੈਨੂੰ ਪਤਾ ਆ ਰੱਬ ਕੀ ਆ, ਮੈਨੂੰ ਪਤਾ ਚੰਦ ਤੇ ਦੀਪਕ ਕੀ ਆ। ਮੈਨੂੰ ਨਾ ਸਮਝਾਓ, ਹੱਥ ਜੋੜ ਕੇ ਬੇਨਤੀ ਕਰਦਾ ਮੈਂ ਤੁਹਾਨੂੰ, ਬੰਦੇ ਬਣ ਜਾਓ। ਮੈਨੂੰ ਨਾ ਸਮਝਾਓ ਭਗਤ ਕੀ ਆ, ਮੈਨੂੰ ਨਾ ਸਮਝਾਓ ਸਤਿਗੁਰ ਕੀ ਆ, ਮੈਨੂੰ ਨਾ ਸਮਝਾਓ ਗੁਰੂ ਕੀ ਆ। ਮੈਨੂੰ ਇਹ ਵੀ ਪਤਾ ਰਾਰਾ ਮੁਕਤਾ ਤੇ ਗੱਗੇ ਨੂੰ ਔਂਕੜ ਕੀ ਆ, ਗੱਗੇ ਨੂੰ ਮੁਕਤਾ ਕੀ ਆ, ਔਂਕੜ ਕੀ ਆ, ਦਲੈਂਕੜੇ ਕੀ ਆ। ਠੀਕ ਹੈ, ਇਹ ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰੋ। ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਤੋਰੀ ਫੁਲਕਾ ਤੁਸੀਂ ਚਲਾਇਆ ਹੋਇਆ, ਉਸ ਤੋਰੀ ਤੋਰੀ ਫੁਲਕੇ ਤੇ ਰਹੋ, ਤੋਰੀ ਫੁਲਕੇ ਤੇ ਰਹੋ। ਪਰ ਜੇ ਤੁਸੀਂ ਗੁਰੂ ਦੀ, ਗੁਰੂ ਦੇ ਘਰ ਦੇ ਗੁਰੂ ਦੇ ਨਾਮ ਤੇ ਖਾ ਕੇ ਤੇ ਗੁਰੂ ਦਾ ਸੱਚ ਨਹੀਂ ਦੱਸਦੇ, ਫਿਰ ਤੁਹਾਡੇ ਵਰਗੇ ਬੇਈਮਾਨ ਨਹੀਂ। ਬਾਣੀ ਦੇ ਵਿੱਚ ਅੰਨਿਆਂ ਨੂੰ ਵੀ ਦੀਂਹਦਾ ਵੀ ਕੀ ਕੀ ਲਿਖਿਆ ਹੋਇਆ ਬਾਣੀ ਦੇ ਵਿੱਚ। ਕਦੀ ਦੱਸਣ ਦੀ ਕੋਸ਼ਿਸ਼ ਕੀਤੀ ਵੀ ਸੋਲਾਂ ਪੰਕਤੀਆਂ ਦੇ ਜਿਹੜੇ ਸ਼ਬਦ ਆਉਂਦੇ ਨੇ ਸੱਤ, ਉਹ ਕਿਉਂ ਆ? ਪੁੱਛਿਆ, ਸੋਚਿਆ ਕਦੀ ਦਿਮਾਗ ਨਾਲ ਗੁਰੂ ਨਾਨਕ ਨੇ ਪਹਿਲੀ ਪਾਤਸ਼ਾਹ ਨੇ ਕਿ ਸੋਲਾਂ ਕਿਉਂ ਲਿਖੇ? ਕਦੀ ਸੋਚਿਆ ਕਦੀ ਸਤਾਰਾਂ ਪੰਕਤੀਆਂ ਦੇ ਸ਼ਬਦ ਜਿਹੜੇ ਨੇ ਇਹ ਕਿਉਂ ਨੇ? ਸੋਚਣ ਦੀ ਕੋਸ਼ਿਸ਼ ਕੀਤੀ? ਅਠਾਰਾਂ ਪੰਕਤੀਆਂ ਦੇ ਸ਼ਬਦ ਇੱਦਾਂ ਕਿਉਂ ਆਉਂਦੇ ਨੇ? ਦੱਸਣ ਦੀ ਕੋਸ਼ਿਸ਼ ਕੀਤੀ ਕਿਸੇ ਨੂੰ? ਕਦੀ ਸੋਚਿਆ ਤੁਸੀਂ ਦਿਮਾਗ ਨਾਲ ਵੀ ਸੋਲਾਂ ਰਾਗਾਂ 'ਚ ਹੀ ਬਾਣੀ ਕਿਉਂ ਸਤਿਗੁਰੂ ਰਵਿਦਾਸ ਮਹਾਰਾਜ ਜੀ? ਨਹੀਂ ਸੋਚਦੇ ਤੁਸੀਂ। ਸਿਰਫ ਤੁਹਾਨੂੰ ਪੈਸੇ ਨਾਲ ਮਤਲਬ ਆ, ਸਿਰਫ ਬਾਣੀ ਤੇ ਧੰਦਾ ਕਰਨਾ ਮਤਲਬ ਹੈ, ਤੁਹਾਨੂੰ ਹੋਰ ਕੋਈ ਮਤਲਬ ਨਹੀਂ। ਫਿਰ ਤੁਹਾਨੂੰ ਤਕਲੀਫ ਹੋਣ ਲੱਗ ਪੈਂਦੀ ਜਦੋਂ ਮੈਂ ਸੱਚ ਬੋਲਦਾ। ਹਟ ਜਾਓ, ਫਿਰ ਮੈਂ ਕਹਿ ਰਿਹਾ, ਨਹੀਂ ਤਾਂ ਮੇਰੇ ਕੋਲ, ਫਿਰ ਮੈਂ ਕਹਿ ਰਿਹਾ, ਬੰਦੇ ਬਣ ਜਾਓ, ਬੰਦੇ ਬਣ ਜਾਓ, ਮੁੜਿਆਓ, ਮੁੜ ਕੇ ਮੁੜਿਆ ਨਹੀਂ ਜਾਣਾ। ਜਿਨ੍ਹਾਂ ਜਿਹੜੇ ਲੋਕ ਤੁਹਾਨੂੰ ਹੱਥਾਂ ਤੇ ਚੱਕੀ ਫਿਰਦੇ ਨੇ, ਜਿਹੜੇ ਲੋਕ ਤੁਹਾਡੀ ਕਥਾ ਸੁਣਦੇ ਨੇ, ਵਿਚਾਰ ਸੁਣਦੇ ਨੇ, ਮੈਂ ਫੇਰ ਕਹਿ ਰਿਹਾ, ਇਹਨਾਂ ਲੋਕਾਂ ਨੇ ਤੁਹਾਡੇ ਜੁੱਤੀਆਂ ਮਾਰਨੀਆਂ ਸ਼ੁਰੂ ਕਰ ਦੇਣੀਆਂ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਹਿਲਾਂ ਲਿਖਿਆ ਹੋਇਆ ਬਾਣੀ 'ਚ, ਮੇਰਾ ਕਹਾ ਸਭ ਕੋ ਕਰੇ। ਨਹੀਂ ਸਮਝ ਆਈ? ਮੇਰਾ ਕਹਾ, ਗੁਰੂ ਸਾਹਿਬ ਕਹਿੰਦੇ ਜੋ ਮੈਂ ਕਹਿ ਰਿਹਾ ਸਭ ਕੋਈ ਕਰਦਾ ਹੈ। ਗੁਰੂ ਸਾਹਿਬ ਇਹ ਵੀ ਸਮਝਾਉਂਦੇ ਆ ਵੀ ਤੈਨੂੰ ਪਤਾ ਕਿੱਦਾਂ ਲੱਗਦਾ? ਇਸ ਨਾਲ ਪੈਂਤੀ ਅੱਖਰਾਂ ਤੋਂ ਸਰੀਰ ਦੇ ਵਿੱਚ ਪੈਂਤੀ ਅੱਖਰ ਆ ਸਰੀਰ, ਇਹ ਸਰੀਰ ਪੈਂਤੀ ਆ, ਪੈਂਤੀ ਦੇ ਵਿੱਚ ਪਾਓ ਸੋਲਾਂ ਰਾਗ, ਤੁਹਾਨੂੰ ਪਤਾ ਲੱਗੇ ਕੀ ਬਣਦਾ। ਪੈਂਤੀ ਤੇ ਸੋਲਾਂ ਇਕਵੰਜਾ। ਦਿਮਾਗ ਦਿਮਾਗ ਲਾ ਲਓ ਥੋੜਾ ਜਿਹਾ, ਜੇ ਹੈਗਾ ਤਾਂ ਥੋੜਾ ਬੜਾ ਕਿਤੇ ਕਿਤੇ ਲੱਗ ਨਹੀਂ ਲੰਘਿਆ ਤੁਹਾਡੇ ਤਾਂ ਛੱਡ ਦਿਓ, ਥੋੜਾ ਜਿਹਾ ਪੈਸੇ ਨੂੰ ਕਮਾ ਘਟਾ ਲਿਓ ਉਹਨੂੰ। ਹੁਣ ਬੇੜਾ ਹੀ ਗਰਕ ਕਰਨਾ ਹੁਣ ਸਮਾਜ ਦਾ। ਧੰਨਵਾਦ ਤੁਹਾਡਾ।